ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਆਪਣੀ ਬਾਣੀ ਦੇ ਵਿੱਚ ਇੱਕ ਬੜੀ ਕਮਾਲ ਦੀ ਗੱਲ ਕਰਦੇ ਨੇ। ਕਹਿੰਦੇ ਜਿਹੜੇ ਲੋਕ ਜਿਉਂਦੇ ਜੀ ਨਰਕ ਭੋਗ ਰਹੇ ਨੇ, ਉਹ ਮਰਨ ਤੋਂ ਬਾਅਦ ਇਹ ਲਾਲਸਾ ਲਾਈ ਬੈਠੇ ਨੇ ਕਿ ਸ਼ਾਇਦ ਅਸੀਂ ਮਰਨ ਤੋਂ ਬਾਅਦ ਸਵਰਗ ਵਿੱਚ ਜਾਵਾਂਗੇ। ਤੇ ਸਤਿਗੁਰੂ ਨਾਮਦੇਵ ਕਹਿੰਦੇ, ਉਹ ਭਲਿਓ ਲੋਕੋ, ਜਿਹੜੇ ਤੁਸੀਂ ਜਿਉਂਦੇ ਜੀ ਨਰਕ ਭੋਗ ਰਹੇ ਹੋ, ਮਰਨ ਤੋਂ ਬਾਅਦ ਤੁਹਾਨੂੰ ਕਿੱਥੇ ਸਵਰਗ ਮਿਲ ਜਾਏਗਾ? ਇਸ ਕਰਕੇ ਤੁਸੀਂ ਮਰਨ ਤੋਂ ਬਾਅਦ ਸਵਰਗ ਦੀ ਲਾਲਸਾ ਨਾ ਰੱਖੋ, ਜਿਉਂਦੇ ਜੀ ਸਵਰਗ, ਜਿਉਂਦੇ ਜੀ ਸੱਚਖੰਡ ਦਾ ਆਨੰਦ ਲਵੋ। ਤਾਈਓ ਤਾਂ ਰੱਬ ਨੂੰ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਨੇ ਆਪਣੀ ਬਾਣੀ ਦੇ ਵਿੱਚ ਲਿਖਿਆ। ਬਾਰਾਂ ਸੌ ਬਾਨਵੇਂ ਅੰਕ ਤੇ ਤੁਸੀਂ ਜ਼ਰੂਰ ਸ਼ਬਦ ਪੜ੍ਹਿਓ, ਜਿਸ ਵਿੱਚ ਭਗਤ ਨਾਮਦੇਵ ਜੀ ਲਿਖ ਰਹੇ ਨੇ, ਮੂਏ ਹੁਏ ਜੋ ਮੁਕਤ ਦਿਓਗੇ ਮੁਕਤ ਨਾ ਜਾਣੇ ਕੋਇਲਾ। ਮੈਨੂੰ ਮਰਨ ਤੋਂ ਬਾਅਦ ਮੁਕਤੀ ਨਹੀਂ ਚਾਹੀਦੀ, ਹੇ ਰੱਬਾ, ਹੇ ਅਕਾਲ ਪੁਰਖ, ਮਰਨ ਤੋਂ ਬਾਅਦ ਕਿਹਨੂੰ ਪਤਾ ਲੱਗ ਜਾਏਗਾ ਕਿ ਨਾਮਦੇਵ ਮੁਕਤ ਹੋ ਗਿਆ? ਜੇ ਮੈਨੂੰ ਮੁਕਤੀ ਚਾਹੀਦੀ ਹੈ ਤਾਂ ਜਿਉਂਦੇ ਜੀ ਚਾਹੀਦੀ ਹੈ, ਪਤਾ ਤਾਂ ਲੱਗੇ ਵੀ ਨਾਮਦੇਵ ਜਿਉਂਦੇ ਜੀ ਮੁਕਤ ਹੋਏ ਨੇ। ਤੇ ਦੁਨੀਆ ਦੇ ਲੋਕੋ, ਤੁਸੀਂ ਵੀ ਮਰਨ ਤੋਂ ਬਾਅਦ ਮੁਕਤੀ ਨਾ ਲੱਭੋ, ਜਿਉਂਦੇ ਜੀ ਮੁਕਤੀ ਲੱਭੋ ਵੀ ਜਿਉਂਦੇ ਜੀ ਕਿਵੇਂ ਮੁਕਤ ਹੋਵਾਂਗੇ। ਅਸੀਂ ਜਿਉਂਦੇ ਜੀ ਨਰਕ ਭੋਗ ਰਹੇ ਹਾਂ, ਨੌਕਰੀਆਂ ਸਾਨੂੰ ਨਹੀਂ ਮਿਲ ਰਹੀਆਂ, ਗਰੀਬੀ ਦੇ ਵਿੱਚ ਅਸੀਂ ਹਾਂ, ਜ਼ੁਲਮ ਦਾ ਸ਼ਿਕਾਰ ਅਸੀਂ ਹੋ ਰਹੇ ਹਾਂ, ਧੀਆਂ ਭੈਣਾਂ ਸਾਡੀਆਂ ਸੇਫ ਨਹੀਂ, ਅਸੀਂ ਜਿਉਂਦੇ ਜੀ ਨਰਕ ਭੋਗ ਰਹੇ ਹਾਂ ਤੇ ਉਮੀਦ ਇਹ ਲਾ ਕੇ ਬੈਠੇ ਹਾਂ ਕਿ ਅਸੀਂ ਮਰਨ ਤੋਂ ਬਾਅਦ ਸਵਰਗ ਜਾਵਾਂਗੇ। ਮਰਨ ਤੋਂ ਬਾਅਦ ਉਹੀ ਸਵਰਗ ਜਾਂਦੇ ਨੇ। ਵੈਸੇ ਤਾਂ ਮਰਨ ਤੋਂ ਬਾਅਦ ਕੋਈ ਸਵਰਗ ਨਰਕ ਹੈ ਨਹੀਂ। ਹਾਂ, ਜਿਹੜੇ ਮੰਨਦੇ ਨੇ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ, ਕਿਉਂਕਿ ਉਹ ਵਿਚਾਰੇ ਇਸੇ ਸ਼ਸ਼ੋ ਪੰਜ ਵਿੱਚ ਫਸੇ ਹੋਏ ਨੇ, ਕਿਉਂਕਿ ਬਾਣੀ ਨੇ ਤਾਂ ਇਹ ਗੱਲ ਰੱਦ ਕਰ ਦਿੱਤੀ, ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਦੇ, ਹਮ ਕਾਹੂ ਕੀ ਕਾਣ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਇਹ ਤਾਂ ਗੁਰਬਾਣੀ ਨੇ ਬਿਲਕੁਲ ਸਪਸ਼ਟ ਕਰ ਦਿੱਤਾ, ਕਲੀਅਰ ਕਰ ਦਿੱਤਾ। ਪਰ ਮੈਂ ਫੇਰ ਬੇਨਤੀ ਕਰਦੇ ਹਾਂ, ਜਿਹੜੇ ਜਿਉਂਦੇ ਜੀ ਨਰਕ ਭੋਗ ਰਹੇ ਨੇ ਉਹ ਮਰਨ ਤੋਂ ਬਾਅਦ ਵੀ ਨਰਕ ਦੇ ਵਿੱਚ ਹੀ ਨੇ। ਜਿਹੜੇ ਜਿਉਂਦੇ ਜੀ ਸਵਰਗ ਭੋਗਣਗੇ, ਸੱਚਖੰਡ ਭੋਗਣਗੇ, ਉਹ ਮਰਨ ਤੋਂ ਬਾਅਦ ਵੀ ਸੱਚਖੰਡ ਦੇ ਮੁਰੀਦ ਰਹਿਣਗੇ।